ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਸੰਸਾਰ ਦੀ ਖਲਕਤ ਨੂੰ ਇਹ ਸੁਨੇਹਾ ਹੈ ਕਿਸਾਨਾਂ ਦਾ। ਖਨੌਰੀ ਬਾਰਡਰ ਤੋਂ ਸੱਤ ਕਿਲੋਮੀਟਰ ਦੂਰ ਦਾਸ ਦਾ ਪਿੰਡ ਪੈਂਦਾ ਹੈ, ਉਸ ਥਾਂ ਤੇ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਨੇ। ਅੱਜ ਮਹਾਂ ਪੰਚਾਇਤ ਦੇ ਵਿੱਚ ਇੰਨੀ ਵੱਡੀ ਇਕੱਤਰਤਾ ਹੋ ਰਹੀ ਹੈ ਖਨੌਰੀ ਬਾਰਡਰ ਤੇ, ਜਿੱਥੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਬੈਠੇ ਹਨ, ਉੱਥੋਂ ਲੈ ਕੇ ਇੱਥੋਂ ਤੱਕ ਦਾ ਬੜਾ ਵੱਡਾ ਜਾਮ ਲੱਗ ਗਿਆ। ਇਹ ਉਹਨਾਂ ਵੀਰਾਂ ਨੂੰ ਵੀ ਸੁਨੇਹਾ ਜਿਹੜੇ ਰਜਾਈਆਂ 'ਚ ਬੈਠੇ ਨੇ। ਆਪਾਂ ਸਾਰੇ ਕਿਸਾਨਾਂ ਦੇ ਲਈ ਨਹੀਂ, ਸਮੁੱਚੇ ਸੰਸਾਰ ਦੇ ਲੋਕਾਂ ਲਈ, ਵਿਸ਼ੇਸ਼ ਤੌਰ ਤੇ ਭਾਰਤ ਦੇ ਲੋਕਾਂ ਵਾਸਤੇ ਇਹ ਸਾਰਾ ਕਰਮ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਉਹ ਆਪਣਾ ਘਰ-ਬਾਰ ਛੱਡ ਕੇ ਅੱਜ ਚਾਲੀ ਦਿਨਾਂ ਤੋਂ ਉੱਪਰ ਸਮਾਂ ਹੋ ਗਿਆ ਉਹਨਾਂ ਨੂੰ ਬੈਠਿਆਂ ਨੂੰ। ਅਜੇ ਵੀ ਲੋਕ ਗੱਡੀਆਂ ਤੇ, ਦੋ ਵਜੇ ਦਾ ਟਾਈਮ ਹੋ ਗਿਆ, ਅਜੇ ਵੀ ਧਰਨੇ ਤਿਆਰ ਹੈ। ਇਹ ਖੋਸਾ ਜਥੇਬੰਦੀ ਹੈ, ਰੋਪੜ ਮੋਰਿੰਡੇ ਤੋਂ ਆਏ ਨੇ। ਜਿਹੜੇ ਨੇੜੇ ਤੇੜੇ ਵਾਲੇ ਕਿਸਾਨ ਨੇ, ਉਹਨਾਂ ਸਾਰਿਆਂ ਨੂੰ ਚਾਹੀਦਾ ਤੇ ਵੱਧ ਤੋਂ ਵੱਧ ਉੱਥੇ ਪਹੁੰਚੀਏ ਤਾਂ ਜੋ ਸਮੇਂ ਦੇ ਹਾਕਮ ਨੂੰ ਪਤਾ ਲੱਗੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਅਕਾਲ ਤਖਤ ਹੁਕਮਨਾਮਾ ਜਾਰੀ ਕੀਤਾ ਤੇ ਉਹਨਾਂ ਆਖਿਆ ਸੀ ਸਮੇਂ ਦੇ ਹਾਕਮ ਨੂੰ ਪਤਾ ਲੱਗਣਾ ਚਾਹੀਦਾ ਕਿ ਤੁਸੀਂ ਕਿਹੜੇ ਕਦਰ ਖੜ੍ਹੇ ਹੋ, ਕੀ ਕਰ ਰਹੇ ਹੋ। ਜਿੰਨੀ ਖਲਕਤ ਉੱਥੇ ਹੋਏਗੀ, ਜਿੰਨਾ ਬੜਾ ਵੱਡਾ ਇਕੱਠ ਹੋਏਗਾ, ਓਨਾ ਹੀ ਸਰਕਾਰ ਨੂੰ ਪਤਾ ਲੱਗਦਾ ਵੀ ਸਾਰੀ ਦੁਨੀਆ ਇੱਕ ਤਰਫ ਹੈ ਤੇ ਉਹਨਾਂ ਨੂੰ ਖਲਕਤ ਦੇ ਦਬਾਅ ਹੇਠਾਂ ਆਣ ਕੇ ਸਾਡੀਆਂ ਮੰਗਾਂ ਮੰਨਣੀਆਂ ਪੈਂਦੀਆਂ ਤੇ ਜਾਇਜ਼ ਮੰਗਾਂ ਨੇ। ਦਿਨ ਰਾਤ
ਤੇ ਇਕੱਠਿਆਂ ਨੇ ਸਟੇਜ ਤੇ ਜਾਣਾ, ਝੰਡੇ ਫੜ ਲਓ ਆਪਣੇ ਆਪਣੇ ਹੱਥਾਂ 'ਚ, ਜੇ ਝੰਡੇ ਨਹੀਂ ਤਾਂ ਗੱਡੀਆਂ ਵਾਲੇ ਖੋਲ ਲਓ ਝੰਡੇ।
ਇੱਕ ਕਰਕੇ ਕਿਸਾਨ ਆਪਣੀ ਫਸਲ ਨੂੰ ਪਾਲਦਾ, ਜਦੋਂ ਵੇਚਣ ਜਾਂਦਾ ਚਾਰ ਚਾਰ ਦਿਨ ਮੰਜੀਆਂ ਤੇ ਬਹਿ ਕੇ ਆ ਜਾਂਦਾ। ਮੰਡੀ ਦੇ ਵਿੱਚ ਜਿਹੜੇ ਵਿਹਲੇ ਬਹਿ ਕੇ ਖਾਣ ਵਾਲੇ ਨੇ, ਉਹ ਇਹਨਾਂ ਕਿਸਾਨਾਂ ਨੂੰ ਮਜ਼ਾਕ ਕਰਦੇ ਹਨ। ਫਸਲਾਂ ਖਰੀਦਣ ਤੋਂ ਕੰਨੀ ਕਤਰਾਈ ਜਾਂਦੀ, ਬੜੇ ਵੱਡੇ ਭਰਮ ਭੁਲੇਖੇ ਪਾਏ ਜਾਂਦੇ ਨੇ ਵੀ ਅਸੀਂ ਇਸ ਤਰ੍ਹਾਂ ਬੈਠੇ ਹਾਂ। ਇਹ ਨਹੀਂ, ਇਹਦੇ ਨਾਲ ਸਾਰੇ ਲੋਕਾਂ ਦਾ ਭਲਾ ਹੋਣਾ, ਸਾਰਿਆਂ ਨੂੰ ਫਾਇਦਾ ਮਿਲਣਾ, ਕਿਸੇ ਇੱਕ ਫਿਰਕੇ ਨੂੰ ਨਹੀਂ। ਤੁਹਾਨੂੰ ਜੇ ਇਹਨਾਂ ਨੂੰ ਜਾਇਜ਼ ਰੇਟ ਦੇਣਗੇ ਤੇ ਉਸੇ ਤਰ੍ਹਾਂ ਜਾਇਜ਼ ਰੇਟਾਂ 'ਤੇ ਫਸਲ ਜਿਹੜੀ ਹੈ ਜਦੋਂ ਵਿਕੇਗੀ, ਫਸਲ ਦੀ ਪੈਦਾਵਾਰ ਉਸੇ ਤਰ੍ਹਾਂ ਹੋਵੇਗੀ। ਇੱਕ ਫਸਲੀ ਕਿੱਤਾ ਛੱਡ ਕੇ ਵੱਖਰੀਆਂ ਵੱਖਰੀਆਂ ਫਸਲਾਂ ਉਗਾਈਆਂ ਜਾਣਗੀਆਂ। ਸਾਰੀਆਂ ਚੀਜ਼ਾਂ ਤੁਹਾਨੂੰ ਇਕੱਲੇ ਪੰਜਾਬ ਦੇ ਕਿਸਾਨ ਪੈਦਾ ਕਰਕੇ ਦੇ ਸਕਦੇ ਨੇ, ਜੇ ਉਹਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਸਹੀ ਮੁੱਲ ਪ੍ਰਾਪਤ ਹੋਵੇ। ਸੋ ਆਓ ਵੀਰੋ, ਜਿਹੜੇ ਬੈਠੇ ਹੋ, ਛੇਤੀ ਬਾਰਡਰ 'ਤੇ ਪਹੁੰਚੋ।
ਸਾਰਿਆਂ ਨੇ ਹੁਣ ਅੱਗੇ ਪਿੱਛੇ ਨਹੀਂ ਹੋਣਾ, ਸਟੇਜ ਤੇ ਗੱਡੀਆਂ ਲਾ ਕੇ ਇੱਕ ਦੂਜੇ ਨੂੰ ਉਡੀਕ ਕੇ ਇਕੱਠਿਆਂ ਨੇ ਜਾਣਾ ਸਟੇਜ ਤੇ।
ਇਹ ਸਾਡਾ ਸਮਾਂ ਅੱਜ, ਸੋ ਛੇਤੀ ਪਹੁੰਚਣਾ ਹੈ।
ਲੰਗਰਾਂ 'ਚ ਨਾ ਵੜ ਜਿਓ ਕਿਤੇ ਜਾਂਦੇ ਹੀ, ਬਾਅਦ 'ਚ ਜਿੱਥੇ ਮਰਜ਼ੀ ਜਾਇਓ, ਇੱਕ ਵਾਰ ਸਟੇਜ ਤੇ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।